ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਪਵਿੱਤਰ ਤਿਉਹਾਰ ਤੇ ਡ੍ਰੀਮ ਐਵਨਿਊ ਕਲੋਨੀ ਬਾਹਰ ਵਾਰ ਹਾਥੀ ਗੇਟ ਕਲੋਨੀ ਬਟਾਲਾ ਦੇ ਪ੍ਰਧਾਨ ਸੁਦੇਸ਼ ਕੁਮਾਰ ਉਰਫ ਬੋਵੀ ਸ਼ਰਮਾ ਦੀ ਰਹਿਨੁਮਾਈ ਹੇਠ ਸਮੂਹ ਕਲੋਨੀ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ, ਭਾਵਨਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਪੂਜਾ ਅਰਾਧਨਾ ਕਰਨ ਉਪਰੰਤ ਵੱਖ-ਵੱਖ ਪਕਵਾਨਾਂ ਦਾ ਵਿਸ਼ਾਲ ਲੰਗਰ ਵਰਤਾਇਆ ਗਿਆ। ਇਸ ਮੌਕੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਮੇਅਰ ਸੁਖਦੀਪ ਸਿੰਘ ਸੁੱਖ ਤੇਜਾ, ਗੁੱਡੂ ਸੇਠ, ਸੰਜੀਵ ਸ਼ਰਮਾ ਅਤੇ ਕੌਂਸਲਰਾਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਬੋਵੀ ਸ਼ਰਮਾ ਤੇ ਕਲੋਨੀ ਵਾਸੀਆਂ ਵੱਲੋਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਉਪਰੰਤ ਵਿਧਾਇਕ ਸਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਅੱਜ ਦੇ ਪਵਿੱਤਰ ਤਿਉਹਾਰ ਤੇ ਸਮੂਹ ਬਟਾਲਾ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਅਸ਼ਟਮੀ ਦੀਆਂ ਵਧਾਈਆਂ ਦਿੱਤੀਆਂ ਗਈਆਂ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਬਿਊਰੋ ਚੀਫ BS Kalsi ਤੇ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਜਨਮ ਅਸ਼ਟਮੀ ਵਾਲੇ ਦਿਨ ਪਹਿਲਾਂ ਤਾਂ ਸਾਰੇ ਲੋਕਾਂ ਨੂੰ ਵਧਾਈ ਹੈ, ਪੰਜਾਬੀਆਂ ਨੂੰ ਵਧਾਈ ਹੈ, ਬਟਾਲੇ ਵਾਲਿਆਂ ਨੂੰ ਵਧਾਈ ਹੈ, ਸਾਰੇ ਜਗਤ ਨੂੰ ਵਧਾਈ ਕ੍ਰਿਸ਼ਨ ਮਹਾਰਾਜ ਦੇ ਜਨਮ ਦਿਨ ਦੀ। ਸੋ ਸਭ ਨੂੰ ਬਹੁਤ ਵਧਾਈ। ਤੇ ਅੱਜ ਬਾਬੀ ਹੋਰਾਂ ਦੇ ਸੱਦੇ ਤੇ ਅਸੀਂ ਇੱਦਾਂ ਦਾ ਲੰਗਰ ਛਕਣ ਲਈ ਆਏ ਹਾਂ। ਇਹਨਾਂ ਵੀ ਅੱਜ ਖੁਸ਼ੀ ਦੇ ਮੌਕੇ ਤੇ ਲੰਗਰ ਲਾਇਆ। ਸੋ ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ ਤੇ ਖਾਸ ਕਰਕੇ ਬਾਬੀ ਤੇ ਮਿਹਰ ਭਰੇ ਹੱਥ ਰੱਖੇ ਕਿ ਇਸ ਤਰ੍ਹਾਂ ਹੀ ਚੰਗੇ ਕੰਮ ਕਰਦੇ ਰਹਿਣ। ਕਲੋਨੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਤੇ ਸਾਰੇ ਸੁਖੀ ਵਸਣ।
ਅੱਜ ਦੇ ਪਵਿੱਤਰ ਤਿਉਹਾਰ ਦੀ ਜਨਮ ਅਸ਼ਟਮੀ ਦੀ ਮੈਂ ਸਾਰੇ ਹੀ ਦੇਸ਼ ਵਿਦੇਸ਼ ਦੇ ਵਾਸਤੇ ਲੋਕਾਂ ਨੂੰ ਵਧਾਈ ਦਿੰਦਾ ਤੇ ਅੱਜ ਅਸੀਂ ਬੋਬੀ ਜੀ ਦੇ ਸੱਦੇ ਦੇ ਉੱਤੇ ਇੱਥੇ ਲੰਗਰ ਦੇ ਵਿੱਚ ਹਾਜ਼ਰੀ ਲਵਾਉਣ ਆਏ ਸੀ। ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਸੇ ਤਰ੍ਹਾਂ ਰਲ ਮਿਲ ਕੇ ਜਿਹੜੇ ਇਹੋ ਜਿਹੇ ਤਿਉਹਾਰ ਆ ਸਾਰੇ ਮਨਾਉਂਦੇ ਰਹਿਣ ਤੇ ਖੁਸ਼ੀਆਂ ਦੇ ਭਾਗੀਦਾਰ ਬਣਦੇ ਰਹਿਣ। ਮੈਂ ਇੱਕ ਵਾਰੀ ਫੇਰ ਇਹਨਾਂ ਦੇ ਸਾਰੀ ਟੀਮ ਨੂੰ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਵਧਾਈ ਦਿੰਦਾ। ਜੈ ਹਿੰਦ।
ਅੱਜ ਜਨਮ ਅਸ਼ਟਮੀ ਦੇ ਅਵਸਰ ਤੇ ਡ੍ਰੀਮ ਐਵਨਿਊ ਕਲੋਨੀ ਬਾਈਪਾਸ ਇਹਨਾਂ ਨੇ ਮਹਾਰਾਜ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਵਸ ਦੇ ਉੱਤੇ ਲੰਗਰ ਲਗਾਇਆ ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਕਲੋਨੀ ਵਾਸੀਆਂ ਨੂੰ ਜਨਮ ਅਸ਼ਟਮੀ ਦੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮਹਾਰਾਜ ਇਹਨਾਂ ਤੇ ਚੜ੍ਹਦੀ ਕਲਾ ਕਰੇ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸੁਦੇਸ਼ ਕੁਮਾਰ ਬੌਬੀ ਹੈ ਜੀ।
ਅੱਜ ਦੇ ਦਿਨ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਮੈਂ ਡ੍ਰੀਮ ਐਵਨਿਊ ਕਲੋਨੀ ਦੇ ਸਾਰੇ ਮੈਂਬਰਾਂ ਦਾ, ਜਿੰਨੇ ਵੀ ਸਾਡੇ ਸਦੱਸ ਪਰਿਵਾਰ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਅਸੀਂ ਇਹ ਉਪਰਾਲਾ ਇੱਕ ਹਫ਼ਤਾ ਪਹਿਲਾਂ ਸੋਚਿਆ ਸੀ ਜਨਮ ਅਸ਼ਟਮੀ ਦਾ ਲੰਗਰ ਦਾ। ਅੱਜ ਬੜਾ ਕਲੋਨੀ ਦਾ ਸਹਿਯੋਗ ਹੈ, ਡ੍ਰੀਮ ਐਵਨਿਊ ਕਲੋਨੀ ਹਾਥੀ ਗੇਟ ਦੇ ਬਾਹਰ ਬਾਹਰ, ਤੇ ਆ ਤੁਹਾਡੇ ਸਾਥ ਸਦਕਾ ਤੁਸੀਂ ਵੇਖ ਹੀ ਲਿਆ ਸਾਰਾ ਜੀ। ਔਰ ਸ਼ਹਿਰ ਚਲੋ ਲੀਡਰਾਂ ਨਾਲ ਪਿਆਰ ਹੈ ਜੀ, ਸਾਰੇ ਲੰਗਰ ਆ ਕੇ ਸਾਡੇ ਛਕਿਆ ਇੱਥੇ, ਅਟੂਟ ਲੰਗਰ ਵਰਤਿਆ ਵਾ ਔਰ ਅਜੇ ਤੱਕ ਵਰਤਣ ਡਿਆ ਜੀ। ਔਰ ਉਮੀਦ ਕਰਦੇ ਹਾਂ, ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਹਰ ਸਾਲ ਇੱਦਾਂ ਬਲ ਦੇਣ, ਕਿਰਪਾ ਦੇਣ ਤੇ ਇੱਦਾਂ ਹੀ ਲੰਗਰ ਜੀ। ਇਹ ਪਹਿਲੀ ਵਾਰ ਲੰਗਰ ਹੈ ਜੀ। ਤ੍ਰਿਪਤ ਸਿੰਘ ਬਾਜਵਾ ਸਾਹਿਬ ਆਏ ਸੀ, ਫਤਿਹਗੜ੍ਹ ਚੂੜੀਆਂ ਹਲਕਾ ਐਮਐਲਏ ਸਾਹਿਬ, ਐਕਸ ਮਿਨਿਸਟਰ, ਔਰ ਸਾਡੇ ਗੁੱਡੂ ਭਾਜੀ ਆਏ ਸੀ ਬਟਾਲਾ ਤੋਂ, ਜ਼ਿਲ੍ਹਾ ਪ੍ਰਧਾਨ ਕਾਂਗਰਸ ਯੂਥ ਦੇ, ਔਰ ਉਹਨਾਂ ਦੇ ਨਾਲ ਕਾਫੀ ਸਦੱਸਿਆ ਇਹਨਾਂ ਦੇ ਆਏ ਸੀ। ਜੇ ਮੈਂ ਗਿਣਤੀ ਕਰਾਂ ਤਾਂ ਬਹੁਤ ਦੂਰ ਆ। ਔਰ ਸਾਡੇ ਪ੍ਰਿਯ ਜਿਨ੍ਹਾਂ ਦਾ ਆਪਾਂ ਦਿਲੋਂ ਧੰਨਵਾਦ ਕੀਤਾ ਵਾ, ਔਰ ਜਿਨ੍ਹਾਂ ਦਾ ਆਏ ਸਦਕਾ ਸਾਡੇ ਲੀਡਰ ਆਏ ਨੇ, ਸਾਡੇ ਮੇਅਰ ਸਾਹਿਬ ਨੇ ਔਰ ਸੰਜੀਵ ਸ਼ਰਮਾ ਜੀ, ਸਾਡੇ ਬਟਾਲਾ ਕਾਂਗਰਸ ਪਾਰਟੀ ਦੇ ਪ੍ਰਧਾਨ, ਆ ਕੇ ਨਾਲ ਸ਼ਿਰਕਤ ਕੀਤੀ ਇੱਥੇ, ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ। ਵਿਜੇ ਭਾਜੀ ਆਏ ਸਾਡੇ, ਸੇਮੀ ਭਾਜੀ ਆਏ, ਸਾਰੇ ਸਾਰੇ ਸੱਚੀ ਨੇ। ਔਰ ਸੁਨੀਲ ਬਟਾਲੀਆ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਰਿਆਂ ਨੂੰ ਤੁਹਾਨੂੰ ਇਨਵਾਈਟ ਕੀਤਾ ਜੀ। ਔਰ ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਜੀ ਸੰਦੀਪ ਭਾਜੀ, ਤੁਹਾਡਾ ਧੰਨਵਾਦ ਹੈ ਜੀ ਬਹੁਤ ਨਈਅਰ ਸਾਹਿਬ, ਵੀ ਤੁਸੀਂ ਸਾਨੂੰ ਇਹਨਾਂ ਦੁਨੀਆ ਰੂਬਰੂ ਕਰਾ ਰਹੇ ਨੇ ਜੋ ਕਿ ਅਸੀਂ ਆਏ ਨਹੀਂ। ਧੰਨਵਾਦ ਜੀ, ਜੈ ਸ਼੍ਰੀ ਕ੍ਰਿਸ਼ਨ ਜੀ। ਬੋਲ ਮੋਰ ਮੁਕਟ ਬੰਸੀ ਵਾਲੇ ਕੀ।